ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ds talanian YouTube channel ਤੇ ਮੈਂ ਹਾਂ dharminder ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਤੁਹਾਡੇ ਵਾਸਤੇ ਬਹੁਤ ਛੋਟੀ ਜਿਹੀ ਜਾਣਕਾਰੀ ਲੈ ਕੇ ਆਏ ਹਾਂ। ਉਮੀਦ ਕਰਦਾ ਬਾਕੀ ਵੀਡੀਓ ਦੇ ਵਾਂਗ ਇਹ ਵੀ ਜਾਣਕਾਰੀ ਤੁਹਾਨੂੰ ਵਧੀਆ ਲੱਗੇਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਵਿਆਹ ਤੋਂ ਬਾਅਦ ਆਪਣੀਆਂ ਧੀਆਂ ਭੈਣਾਂ ਨੂੰ ਜਾਂ ਕੋਈ ਧੀ ਭੈਣ ਆਪਣੇ ਘਰੇ ਵਿਆਹ ਕੇ ਆਉਂਦੀ ਹੈ, ਉਹ ਬਿਮਾਰ ਕਿਉਂ ਰਹਿਣ ਲੱਗ ਜਾਂਦੀਆਂ, ਇਸ ਦੇ ਵਿੱਚ ਕੀ ਕਾਰਨ ਹੈ, ਕਿਸ ਤਰੀਕੇ ਨਾਲ ਆਪਾਂ ਇਲਾਜ ਕਰ ਸਕਦੇ ਹਾਂ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ, ਤਾਂ ਕਿ ਉਸ ਧੀ ਭੈਣ ਤੱਕ ਇਹ ਵੀਡੀਓ ਪਹੁੰਚ ਸਕੇ ਜਿਸ ਨੂੰ ਇਸ ਵੀਡੀਓ ਦੀ ਨੀਡ ਹੈ, ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਹੈ, ਜਿਹੜਾ ਕਿ ਆਪਣੇ ਇਹ ਵੀਡੀਓ ਦੇਖ ਕੇ ਇਲਾਜ ਕਰ ਸਕਣ। ਜਿਨ੍ਹਾਂ ਧੀਆਂ ਭੈਣਾਂ ਨੂੰ ਵਿਆਹ ਤੋਂ ਬਾਅਦ ਕੋਈ ਸਮੱਸਿਆ ਰਹਿਣ ਲੱਗ ਜਾਂਦੀ ਹੈ, ਜਿਵੇਂ ਕਿ ਬੁਖਾਰ, ਸਿਰ ਦਰਦ, ਸਿਰ ਭਾਰੀ, ਕੱਚਾ ਦਿਲ ਹੋਣਾ, ਕਿਸੇ ਵੀ ਤਰ੍ਹਾਂ ਦਾ ਇਦਾਂ ਦਾ ਰੋਗ ਹੈ ਜਿਹੜਾ ਕਿ ਤੁਹਾਨੂੰ ਵਿਆਹ ਤੋਂ ਪਹਿਲਾਂ ਨਹੀਂ ਸੀ ਤੇ ਵਿਆਹ ਤੋਂ ਬਾਅਦ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ। ਇਸ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਨੋਟ ਕਰ ਸਕਦੇ ਹੋ, ਜੇਕਰ ਵਿਆਹ ਤੋਂ ਬਾਅਦ ਆਪਾਂ ਜਿਵੇਂ ਧੀਆਂ ਭੈਣਾਂ ਆਪਣੇ ਪੇਕੇ ਘਰੇ ਗੇੜਾ ਮਾਰਨ ਜਾਂਦੀਆਂ ਏ, ਤਾਂ ਤੁਸੀਂ ਨੋਟ ਰੱਖਿਓ ਜੀ, ਜੇਕਰ ਤੁਹਾਨੂੰ ਪੇਕੇ ਜਾ ਕੇ ਤੁਹਾਡੀ ਸਮੱਸਿਆ ਦਾ ਇਲਾਜ ਹੋ ਜਾਂਦਾ ਹੈ, ਹੱਲ ਹੋ ਜਾਂਦਾ ਹੈ, ਮਤਲਬ ਕਿ ਉੱਥੇ ਜਾ ਕੇ ਤੁਹਾਡਾ ਸਿਰ ਦਰਦ ਠੀਕ ਹੋ ਜਾਂਦਾ ਹੈ, ਬੁਖਾਰ ਠੀਕ ਹੋ ਜਾਂਦਾ ਹੈ, ਕਨਸਟੀਪੇਸ਼ਨ ਠੀਕ ਹੋ ਜਾਂਦੀ ਹੈ, ਜਾਂ ਕੋਈ ਪੀਰੀਅਡ ਸਮੱਸਿਆ ਜਿਹੜੀ ਤੁਹਾਨੂੰ ਸਹੁਰੇ ਜਾ ਕੇ ਆਈ ਹੈ ਉੱਥੇ ਜਾ ਕੇ ਤੁਹਾਡੀ ਠੀਕ ਹੋ ਜਾਂਦੀ ਹੈ, ਤਾਂ ਇਸ ਦੇ ਪਿੱਛੇ ਜਿਹੜਾ ਕਾਰਨ ਹੈ ਅੱਜ ਆਪਾਂ ਉਸ ਦੇ ਬਾਰੇ ਡਿਸਕਸ ਕਰਾਂਗੇ। ਸੋ ਇਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਰੋਗ ਹੈਗਾ ਏ, ਤੁਹਾਨੂੰ ਸਮੱਸਿਆ ਆ ਰਹੀ ਹੈ, ਤਾਂ ਤੁਸੀਂ ਇੱਕ ਚੀਜ਼ ਦਾ ਧਿਆਨ ਦੇਣਾ ਹੈ ਕਿ ਵਿਆਹ ਤੋਂ ਪਹਿਲਾਂ, ਮਤਲਬ ਕਿ ਜਿੱਥੇ ਤੁਸੀਂ ਪੇਕੇ ਘਰੇ ਰਹਿ ਰਹੇ ਹੋ, ਉੱਥੇ ਤੁਹਾਡੇ ਸੂਰਜ ਕਿਸ ਪਾਸੇ ਤੋਂ ਉੱਗਦਾ ਸੀ ਤੇ ਤੁਹਾਡੇ ਜਿਹੜੇ ਘਰ ਦੇ ਵਿੱਚ ਬੈੱਡਾਂ ਦੀ ਦਿਸ਼ਾ ਉਹ ਕਿਸ ਪਾਸੇ ਨੂੰ ਹੁੰਦੀ ਸੀ। ਜੇਕਰ ਬੈੱਡ ਤੁਹਾਡੇ ਚੜ੍ਹਦੇ ਵਾਲੇ ਪਾਸੇ ਨੂੰ ਲੱਗੇ ਹੋਏ ਆ ਤੇ ਤੁਹਾਨੂੰ ਉੱਥੇ ਕੋਈ ਦਿੱਕਤ ਨਹੀਂ ਸੀ, ਸਹੁਰੇ ਘਰੇ ਜਾ ਕੇ ਤੁਹਾਡੇ ਉਹਨਾਂ ਬੈੱਡਾਂ ਦੀ ਡਾਇਰੈਕਸ਼ਨ ਅਗਰ ਚੇਂਜ ਹੋ ਗਈ ਹੈ ਤਾਂ ਇਹ ਬਿਮਾਰੀ ਉੱਥੋਂ ਜਨਮ ਲੈਂਦੀ ਹੈ। ਮਤਲਬ ਕਿ ਤੁਹਾਡੀ ਬਾਡੀ ਦੀ ਜਿਹੜੀ north pole south pole direction ਹੁੰਦੀ ਹੈ ਜਿਹੜੀ ਆਪਣੀ ਬਾਡੀ ਦੀ, ਇਹ ਚੇਂਜ ਹੋ ਜਾਂਦੀ ਹੈ। ਇਸ ਕਰਕੇ ਇਹ ਬਿਮਾਰੀਆਂ ਆਪਣੇ ਸਰੀਰ ਦੇ ਉੱਤੇ ਅਟੈਕ ਕਰਨ ਲੱਗ ਜਾਂਦੀਆਂ ਹੈ। ਸੋ ਜੇਕਰ ਤੁਹਾਨੂੰ ਇਦਾਂ ਦੀ ਕੋਈ ਵੀ ਦਿੱਕਤ ਆ ਰਹੀ ਹੈ, ਮਤਲਬ ਕਿ ਜੇਕਰ ਤੁਹਾਡਾ ਬੱਚਾ ਇੰਡੀਆ ਤੋਂ, ਪੰਜਾਬ ਤੋਂ ਕੈਨੇਡਾ ਦੇ ਵਿੱਚ, ਆਸਟ੍ਰੇਲੀਆ, ਐਨੀਥਿੰਗ, ਕਿਸੇ ਵੀ ਕੰਟਰੀ ਦੇ ਵਿੱਚ ਅਗਰ ਤੁਹਾਡਾ ਬੱਚਾ ਗਿਆ ਤੇ ਤੁਹਾਡੇ ਬੱਚੇ ਨੂੰ ਉੱਥੇ ਜਾ ਕੇ ਸਮੱਸਿਆਵਾਂ ਆ ਰਹੀਆਂ ਹੈ, ਤਾਂ ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਬੇਟਾ ਦੋ ਦੋ ਦਿਨ ਵਾਸਤੇ ਚਾਰੋਂ ਦਿਸ਼ਾ ਦੇ ਵਿੱਚ ਸੌਂ ਕੇ ਦੇਖ ਲਓ, ਜਿਸ ਪਾਸੇ ਸੌਂ ਕੇ ਤੁਹਾਨੂੰ ਫੱਟ ਦੇ ਅੱਗੇ ਨੀਂਦ ਆ ਗਈ, ਸਵੇਰੇ ਆਪਣੇ ਆਪ ਅੱਖ ਖੁੱਲੀ, ਤੁਸੀਂ ਉਸੇ ਪਾਸੇ ਨੂੰ ਸੌਣਾ ਹੈ। ਤੇ ਇਸ ਦੇ ਨਾਲ ਇਸ ਦਾ ਜਿਹੜਾ ਅਸਰ ਹੈ ਤੁਹਾਨੂੰ ਪਹਿਲੇ ਦੂਜੇ ਦਿਨ ਤੋਂ ਹੀ ਦਿਖੇਗਾ ਕਿ ਇਸ ਦੇ ਨਾਲ ਤੁਹਾਨੂੰ ਜਿਹੜਾ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਫਿਰ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਜੀ, ਐਡਰੈਸ ਸਕਰੀਨ ਤੇ ਆਇਆ ਹੋਇਆ ਨੋਟ ਕਰ ਸਕਦੇ ਹੋ। ਸੋ ਜੇਕਰ ਇੱਦਾਂ ਕਿਸੇ ਨੂੰ ਵੀ ਲੱਗਦਾ ਹੋਇਆ ਕਿ ਇਸ ਤਰੀਕੇ ਦੇ ਨਾਲ ਕਿਸੇ ਨੂੰ ਬਿਮਾਰੀ ਨਹੀਂ ਲੱਗ ਸਕਦੀ, ਤਾਂ ਤੁਸੀਂ ਸਾਡੇ ਕੋਲ ਆਓ ਜੀ, ਵਿਜ਼ਿਟ ਕਰੋ। ਤੁਹਾਨੂੰ ਅਸੀਂ ਕਿੰਨੀਆਂ ਸਾਰੀਆਂ ਫੀਮੇਲਸ, ਮੇਲਸ ਉਦਾਹਰਨ ਦੇਵਾਂਗੇ ਜਿਨ੍ਹਾਂ ਨੂੰ ਵਿਆਹ ਤੋਂ ਬਾਅਦ ਇੱਦਾਂ ਦੀ ਸਮੱਸਿਆ ਆਈ ਸੀ ਜਾਂ ਫਿਰ ਆਪਣੇ ਬੱਚੇ ਨੂੰ ਕਿਸੇ ਅਦਰ ਕੰਟਰੀ ਦੇ ਵਿੱਚ ਜਾ ਕੇ ਸਮੱਸਿਆ ਆਈ ਸੀ, ਸਿਰਫ ਸੌਣ ਦੇ ਤਰੀਕਾ ਬਦਲਣ ਦੇ ਨਾਲ ਉਹਨਾਂ ਦੀਆਂ ਇਹ ਜਿਹੜੀਆਂ ਸਮੱਸਿਆਵਾਂ ਰਿਕਵਰ ਹੋ ਗਈਆਂ। ਸੋ ਜੇਕਰ ਤੁਹਾਨੂੰ ਇੱਦਾਂ ਦੀ ਕੋਈ ਦਿੱਕਤ ਆ ਰਹੀ ਹੈ, ਤੁਸੀਂ ਇੱਕ ਵਾਰੀ ਜ਼ਰੂਰ ਆਪਣੀ ਦਿਸ਼ਾ ਬਦਲ ਕੇ ਸੌਂ ਕੇ ਦੇਖਿਓ, ਤੁਹਾਨੂੰ ਆਰਾਮ ਫੀਲ ਹੋਏਗਾ। ਸੋ ਦੋਸਤੋ, ਛੋਟੀ ਜਿਹੀ ਸੀਗੀ ਤੁਹਾਡੇ ਵਾਸਤੇ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਾਂਗੇ। ਸਤਿ ਸ਼੍ਰੀ ਅਕਾਲ।